ਅੱਜ ਪਿੰਡ ਛੱਤਿਆਣੇ ਦੀ ਸੰਗਤ ਜੋ ਖਨੌਰੀ ਬਾਰਡਰ ਤੇ ਚੱਲੀ ਹੈ ਤੇ ਆਪਣੇ ਪ੍ਰਧਾਨ ਜੀ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ। ਤੇ ਆਪਣਾ ਇਹ ਦੱਸਿਓ ਜੀ, ਕੀ ਅਗਲੀ ਆਪਣਾ ਜੋ ਕਾਰਵਾਈ ਹੈ?
ਆਪਣਾ ਜੋ ਆਪਾਂ ਨੂੰ ਪਤਾ ਹੀ ਹੈ ਵੀ ਆਪਣਾ ਜੋ 13 ਫਰਵਰੀ ਤੋਂ ਕਿਸਾਨੀ ਅੰਦੋਲਨ ਆਪਣੇ ਵੱਖ-ਵੱਖ ਖਨੌਰੀ ਬਾਰਡਰ ਤੇ, ਰਤਨਪੁਰਾ ਬਾਰਡਰ ਤੇ, ਸਿੰਘੂ ਬਾਰਡਰ ਤੇ ਆਪਣਾ ਚੱਲ ਰਿਹਾ ਹੈ। ਉਹਦੇ ਸੰਬੰਧ ਵਿੱਚ ਆਪਾਂ ਪਿਛਲੀ ਵੀ ਵਾਰ 13 ਮਹੀਨੇ ਆਪਾਂ ਦਿੱਲੀ ਵਿੱਚ ਲਾ ਕੇ ਆਏ ਹਾਂ, ਪਰ ਸਰਕਾਰ ਨੇ ਆਪਣੀਆਂ ਮੰਗੀਆਂ ਹੋਈਆਂ ਮੰਗਾਂ ਸੀ, ਉਹ ਆਪਣੀਆਂ ਲਾਗੂ ਨਹੀਂ ਕੀਤੀਆਂ। ਇਸ ਵਾਰ ਦੂਸਰੀ ਵਾਰੀ ਸਾਡੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਜੀ ਨੇ ਦੂਸਰੀ ਵਾਰ ਇਹ ਬੜਾ ਉੱਦਮ ਉਪਰਾਲਾ ਕਰਕੇ ਜੋ ਇਸ ਵਾਰ 13 ਫਰਵਰੀ ਤੋਂ ਅਸੀਂ ਦਿੱਲੀ ਵੱਲ ਕੂਚ ਹੋਏ ਹਾਂ ਤੇ ਅੱਜ ਸਾਨੂੰ ਲਗਭਗ 11 ਮਹੀਨੇ ਉੱਥੇ ਬੈਠਿਆਂ ਨੂੰ ਹੋ ਚੁੱਕੇ ਆ, ਸਾਲ ਭਰ ਹੀ ਹੋਣ ਵਾਲਾ ਹੈ, ਪਰ ਸਰਕਾਰ ਨੇ ਸਾਡੀ ਕਿਸੇ ਵੀ ਗੱਲ ਦੀ ਕੋਈ ਗੱਲ ਨਹੀਂ ਗੌਲੀ। ਇਸ ਕਰਕੇ ਉਹਨਾਂ ਨੇ ਅੰਤ ਵਿੱਚ ਸਾਡੇ ਸਿੱਧੂਪੁਰ ਜਥੇਬੰਦੀ ਦੇ ਕਮਾਂਡਰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਜੀ ਨੇ ਜੋ ਅੰਤਮ ਆਪਣਾ ਮਰਨ ਵਰਤ ਰੱਖਿਆ ਹੈ, ਉਹਦੇ ਸੰਬੰਧ ਵਿੱਚ ਅਸੀਂ ਅੱਜ ਸਾਡੀਆਂ ਭੈਣਾਂ ਪਿੰਡ ਛੱਤਿਆਣਾ ਤੋਂ ਇੱਕ ਜਥੇ ਦੇ ਰੂਪ ਵਿੱਚ ਅਸੀਂ ਇੱਥੋਂ ਰਵਾਨਾ ਹੋ ਰਹੇ ਹਾਂ। ਪਿਛਲੀ ਵਾਰ ਵੀ ਇੱਕ ਵਾਰ ਅਸੀਂ ਦੋਦਾ ਵਿਖੇ ਇਸਤਰੀ ਦਿਵਸ ਮਨਾਇਆ ਸੀ, ਉਸ ਵਿੱਚ ਹੀ ਸਾਨੂੰ ਸਾਡੀਆਂ ਭੈਣਾਂ ਨੇ ਵਧੀਆ ਸ਼ਮੂਲੀਅਤ ਕੀਤੀ ਹੈ। ਇਸ ਵਾਰ ਵੀ ਖਨੌਰੀ ਬਾਰਡਰ ਤੇ ਵੀ ਸਾਡੀਆਂ ਭੈਣਾਂ ਨੇ, ਪਿਛਲੀ ਵਾਰ ਅਸੀਂ ਇੱਕ ਦਿਨ ਰੱਖਿਆ ਸੀ, ਉਸ ਵਿੱਚ ਵੀ ਇਹਨਾਂ ਨੇ ਵੱਧ ਤੋਂ ਵੱਧ ਸਾਨੂੰ ਯੋਗਦਾਨ ਦਿੱਤਾ ਹੈ। ਸਾਡੇ ਨਾਲ ਮੁੱਢ ਤੋਂ ਹੀ ਸਾਡੀਆਂ ਭੈਣਾਂ ਖੜੀਆਂ ਤੇ ਸਾਡੇ ਨਾਲ ਮੋਢਾ ਲਾ ਕੇ, ਮੋਢਾ ਲਾ ਕੇ ਸਾਨੂੰ ਵੱਧ ਤੋਂ ਵੱਧ ਸ਼ਮੂਲੀਅਤ ਦਿੱਤੀ ਆ। ਅਸੀਂ ਸਾਡੀਆਂ ਭੈਣਾਂ ਦੇ ਬਹੁਤ ਹੀ ਰਿਣੀ ਆ, ਜਿਨ੍ਹਾਂ ਨੇ ਸਾਡੇ, ਕਿਉਂਕਿ ਜਿਹਦੇ ਅੰਦਰ ਜਜ਼ਬਾ ਵਸਦਾ, ਉਹੀ ਅੰਦੋਲਨ ਜਿੱਤੇ ਜਾਂਦੇ ਆ। ਆਹ ਸਾਡੀਆਂ ਭੈਣਾਂ ਦੇ ਵਿੱਚ ਜੋ ਇੱਕ ਕਿਸਾਨੀ ਦਾ ਅੰਦੋਲਨ ਜਜ਼ਬਾ ਵਸਿਆ, ਇਹਨਾਂ ਨੇ ਇਸ ਜਜ਼ਬੇ ਨੂੰ ਆਪਣੇ ਅੰਦਰ ਵਸਾ ਕੇ ਅੱਜ ਆ ਸਾਡੇ ਨਾਲ ਇਹ ਇੱਥੋਂ ਰਵਾਨਾ ਹੋ ਰਹੀਆਂ। ਅਸੀਂ ਇਸ ਗੁਰੂਆਂ ਪੀਰਾਂ ਦੀ ਧਰਤੀ ਤੋਂ ਪਹਿਲੇ ਦਿਨ ਜਦੋਂ ਅਸੀਂ 13 ਫਰਵਰੀ ਨੂੰ ਦਿੱਲੀ ਵੱਲ ਕੂਚ ਹੋਏ ਸੀਗੇ, ਇਸ ਪਵਿੱਤਰ ਧਰਤੀ ਤੋਂ ਅਰਦਾਸ ਬੇਨਤੀ ਕਰਕੇ ਹੀ ਚੱਲੇ ਸੀ। ਅੱਜ ਵੀ ਅਸੀਂ ਇਸ ਪਵਿੱਤਰ ਧਰਤੀ ਤੋਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਮਹਾਂਪੁਰਸ਼ਾਂ ਦੀ ਪਵਿੱਤਰ ਧਰਤੀ ਤੋਂ ਅਸੀਂ ਅੱਜ ਇੱਥੋਂ ਖਨੌਰੀ ਬਾਰਡਰ ਵੱਲ ਰਵਾਨਾ ਹੋ ਰਹੇ ਹਾਂ। ਅਸੀਂ ਪਰਮਾਤਮਾ ਅੱਗੇ ਇਹ ਅਰਦਾਸ ਬੇਨਤੀ ਕਰਦੇ ਹਾਂ, ਸਾਡੇ ਇਸ ਜੋ ਕਮਾਂਡਰ ਹੈ ਸਿੱਧੂਪੁਰ ਜਥੇਬੰਦੀ ਦੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸੂਬਾ ਪ੍ਰਧਾਨ, ਉਹਨਾਂ ਦੀ ਸਰੀਰਕ ਤੰਦਰੁਸਤੀ ਬਖਸ਼ੇ ਤੇ ਸਾਡੀ ਜੋ ਕਿਸਾਨੀ ਅੰਦੋਲਨ ਹੈ, ਇਸ ਵਿੱਚ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਅਰਾ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ।